ਮੌਜੂਦਾ ਤਾਲੀਮ ਦਾ ਤੇ ਇਲਮ ਦਾ ਦੇਖ ਕਮਾਲ, ਜ਼ਿਹਨਾਂ ਦੀ ਥਾਂ ਗਲਾਂ ਦੇ ਵਿੱਚ ਪੈ ਜਾਂਦਾ ਜੰਜਾਲ। ਰੌਸ਼ਨ ਮੁਸਤਕਬਿਲ ਦਾ ਨਿਰਮਾਤਾ ਰੁਲਦਾ ਫਿਰਾਂ ਮੈਂ ਸੜਕਾਂ ਤੇ, ਫੁਰਸਤ ਮਿਲੇ ਬਿਆਨਾਂ ਚੋਂ ਤਾਂ ਲਿਖ ਜਾਈਂ ਮੇਰਾ ਹਾਲ। ਬੀਜ ਤਰਸਣ ਚੇਤਨਾ ਨੂੰ ਤੇ ਕਿਆਰੀ ਤਰਸੇ ਬੀਜਾਂ ਨੂੰ, ਬਸ ਇਉਂ ਹੀ ਪੁੱਟੀ ਜਾਂਦੀ ਹੈ ਸ਼ਾਗਿਰਦਾਂ ਦੀ ਹਰ ਪਾਲ, ਬਸ ਇਉਂ ਹੀ ਪੁੱਟੀ ਜਾਂਦੀ ਹੈ ਸ਼ਾਗਿਰਦਾਂ ਦੀ ਹਰ ਪਾਲ। ਕਦੇ ਸੁਣਦੇ ਸੀ ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ, ਤੇ ਅੱਜ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਬੇੜੀਆਂ ਕਿੱਧਰ ਨੂੰ ਠਿੱਲ ਪਈਆਂ ਨੇ ਤੇ ਮਲਾਹ ਕਿੱਥੇ ਰੁੜ ਗਏ ਨੇ। ਬਿਲਕੁਲ ਮਲਾਹਾਂ ਵਾਂਗ ਵਿਦਿਆਰਥੀ ਜੀਵਨ ਦੀ ਬੇੜੀ ਨੂੰ ਪਾਰ ਲਾਉਣ ਵਾਲਾ ਅਧਿਆਪਕ ਵਰਗ ਅੱਜ ਕੱਲ੍ਹ ਉਲਝਣਾਂ ਦੇ ਭੰਵਰਾਂ 'ਚ ਡੁੱਬਿਆ ਪਿਆ ਹੈ। ਵਿਦਿਆਰਥੀ ਨੂੰ ਮੰਜ਼ਿਲ ਦੇ ਸਹੀ ਰਾਹੇ ਪਾਉਣ ਵਾਲਾ ਮਾਰਗਦਰਸ਼ਕ ਚੌਰਾਹੇ ਵਿੱਚ ਸੜਕ ਤੇ ਧਰਨੇ ਲਾਉਣ ਤੇ ਮਜਬੂਰ ਹੋਇਆ ਪਿਆ ਹੈ। ਜੇ ਨਹੀਂ ਯਕੀਨ ਤਾਂ ਇਹ ਮੂੰਹ ਬੋਲਦੀਆਂ ਤਸਵੀਰਾਂ ਸਾਡਾ ਮੂੰਹ ਚਿੜਾ ਰਹੀਆਂ ਨੇ, ਜ਼ਰਾ ਗੌਰ ਤਾਂ ਕਰੀਏ। ਫਿਰ ਵੀ ਇਹ ਸ਼ੁਕਰ ਵਾਲੀ ਗੱਲ ਹੈ ਕਿ ਅਧਿਆਪਕ ਵਰਗ ਅਜੇ ਵੀ ਆਪਣੇ ਫਰਜ਼ ਨੂੰ ਅੰਜਾਮ ਦੇ ਰਿਹਾ ਹੈ, ਕਿਉਂਕਿ ਇਹ ਕੋਈ ਖੁਦਪਰਸਤੀ ਵਾਲਾ ਕਾਰੋਬਾਰ ਨਹੀਂ, ਬਲਕਿ ਸਮਰਪਣ ਤੇ ਪਰਉਪਕਾਰ ਵਾਲਾ ਕਿੱਤਾ ਹੈ। ਇਸ ਲਈ ਆਪਣੀ ਜ਼ਿੰਮੇਵਾਰੀ ਪੂਰੀ ਮੁਸਤੈਦੀ ਨਾਲ ਨਿਭਾਉਣੀ ਚਾਹੀਦੀ ਵੀ ਹੈ ਤੇ ਬਹੁਤ ਸਾਰੇ ਅਧਿਆਪਕ ਨਿਭਾ ਵੀ ਰਹੇ ਨੇ। ਡਾਕਟਰ ਰਵਿੰਦਰ ਮਸਰੂਰ ਨੇ ਬੜਾ ਖੂਬ ਲਿਖਿਆ ਸੀ, ਸ਼ੁਕਰ ਹੈ ਮੈਂ ਸਫ਼ਰ ਹਾਂ, ਬਸ ਨਿਰੰਤਰ ਮੈਂ ਸਫ਼ਰ ਹੀ ਹਾਂ, ਜੇ ਰਸਤਾ ਹੋ ਗਿਆ ਹੁੰਦਾ ਤਾਂ ਬਸ ਕੁਝ ਮੀਲ ਹੋ ਜਾਂਦਾ। ਦੂਜੇ ਪਾਸੇ ਇਸ ਸੱਚ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕੋਈ ਮੁਨਕਰ ਨਹੀਂ ਹੋ ਸਕਦਾ ਕਿ ਬਹੁਤ ਸਾਰੇ ਅਧਿਆਪਕ ਵੀ ਮਿਹਨਤੀ ਹੋਣ ਦੇ ਬਾਵਜੂਦ ਇਸ ਕਰਕੇ ਕਿੱਤੇ ਵਜੋਂ ਓਨਾ ਮਾਣ ਨਹੀਂ ਹਾਸਲ ਕਰ ਸਕਦੇ, ਕਿਉਂਕਿ ਉਹਨਾਂ ਦੇ ਕੁਝ ਸਾਥੀ ਅਜਿਹੇ ਹਨ ਜੋ ਅੱਜ ਵੀ ਆਪਣੇ ਕਿੱਤੇ ਲਈ ਪੂਰੀ ਤਰ੍ਹਾਂ ਸਮਰਪਿਤ ਨਹੀਂ ਹਨ। ਖੁਦ ਹੀ ਸੋਚੀਏ ਕਿ ਇਹ ਭ੍ਰਿਸ਼ਟਾਚਾਰ ਦਾ ਦੁੱਗਣਾ ਰੂਪ ਨਹੀਂ ਹੋ ਜਾਵੇਗਾ, ਕਿਉਂਕਿ ਅਸੀਂ ਆਮ ਕਰਕੇ ਉਸ ਕਰਮਚਾਰੀ ਨੂੰ ਭ੍ਰਿਸ਼ਟ ਕਹਿੰਦੇ ਹਾਂ ਜੋ ਪੈਸੇ ਲੈ ਕੇ, ਰਿਸ਼ਵਤ ਲੈ ਕੇ ਕੰਮ ਕਰੇ, ਤੇ ਜੋ ਅਧਿਆਪਕ ਪੈਸੇ ਭਾਵ ਤਨਖਾਹ ਤਾਂ ਲੈ ਰਹੇ ਨੇ ਪਰ ਕੰਮ ਨਹੀਂ ਕਰ ਰਹੇ, ਤਾਂ ਇਹ ਦੁੱਗਣਾ ਭ੍ਰਿਸ਼ਟਾਚਾਰ ਨਹੀਂ ਤਾਂ ਹੋਰ ਕੀ ਹੈ। ਸੋ ਅਜਿਹੇ ਅਧਿਆਪਕਾਂ ਖਿਲਾਫ ਕਾਰਵਾਈ ਦੀ ਜ਼ਰੂਰਤ ਹੈ, ਪਰ ਉਹਨਾਂ ਅਧਿਆਪਕਾਂ ਦੇ ਲਈ ਕੀ ਮਾਪਦੰਡ ਤੇ ਕੀ ਸ਼ੋਭਾ ਪੇਸ਼ ਕੀਤੀ ਜਾ ਰਹੀ ਹੈ, ਜਿਹੜੇ ਆਪਣੀਆਂ ਨਿਗੂਣੀਆਂ ਜਿਹੀਆਂ ਤਨਖਾਹਾਂ ਲਈ ਵੀ ਪਿਛਲੇ ਸੱਤ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਨੇ ਤੇ ਫਿਰ ਵੀ ਵਿਦਿਆਰਥੀਆਂ ਨੂੰ ਪੂਰੀ ਮਿਹਨਤ ਦੇ ਨਾਲ ਪੜ੍ਹਾ ਰਹੇ ਨੇ। ਸਮਝ ਨਹੀਂ ਆਉਂਦੀ ਕਿ ਇੱਕੋ ਜਿਹਾ ਕੰਮ ਤੇ ਇੱਕੋ ਜਿਹਾ ਸਤਿਕਾਰ, ਸਭ ਕੁਝ ਦੀ ਮੰਗ ਕਰਦਿਆਂ, ਤਵੱਕੋ ਕਰਦਿਆਂ ਫਿਰ ਕਿਉਂ ਅਧਿਆਪਕ ਨੂੰ ਇੱਕੋ ਜਿਹੀ ਤਨਖਾਹ ਵਾਲੇ ਸਾਂਚੇ ਵਿੱਚ ਨਹੀਂ ਢਾਲਿਆ ਜਾਂਦਾ। ਬੜਾ ਸੌਖਾ ਜਿਹਾ ਕੰਮ ਹੈ ਸਾਰੇ ਅਧਿਆਪਕਾਂ ਦਾ, ਜਦ ਇੱਕੋ ਜਿਹਾ ਕੰਮ, ਇੱਕੋ ਜਿਹੀ ਜ਼ਿੰਮੇਵਾਰੀ, ਤਾਂ ਫਿਰ ਉਹਨਾਂ ਦੀ ਤਨਖਾਹ ਵੀ ਇੱਕੋ ਜਿਹੀ ਹੀ ਹੋਣੀ ਚਾਹੀਦੀ ਹੈ। ਅੱਜ ਕੱਲ੍ਹ ਸਿੱਖਿਆ ਵਿਭਾਗ ਤੇ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੁੱਕਣ ਦੇ ਕਈ ਸਾਰੇ ਢੋਂਗ ਰਚੇ ਜਾ ਰਹੇ ਨੇ, ਪਰ ਮੈਨੂੰ ਲੱਗਦਾ ਕਿ ਇੱਕ ਪਾਸੇ ਤਾਂ ਸਰਕਾਰ ਵਿਦਿਆਰਥੀਆਂ ਵਿੱਚੋਂ ਨਕਲ ਦੀ ਪ੍ਰਵਿਰਤੀ ਨੂੰ ਖਤਮ ਕਰਨ ਲਈ ਪੂਰੀ ਤਰ੍ਹਾਂ ਪੱਬਾਂ ਭਾਰ ਹੋਈ ਹੋਈ ਹੈ ਤੇ ਦੂਜੇ ਪਾਸੇ ਅਧਿਆਪਕਾਂ ਨੂੰ ਹੀ ਨਕਲ ਦੀ ਇੱਕ ਕਿਸਮ ਵੱਲ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਉਤਸ਼ਾਹਿਤ ਹੀ ਨਹੀਂ, ਧੱਕਿਆ ਵੀ ਜਾ ਰਿਹਾ ਹੈ ਤੇ ਇਹ ਕਿਸਮ ਹੈ ਪ੍ਰਾਈਵੇਟ ਸਕੂਲਾਂ ਦੀ ਨਕਲ ਤੇ ਸਰਕਾਰੀ ਸਕੂਲਾਂ ਨੂੰ ਵੀ ਉਹੋ ਜਿਹਾ ਹੀ ਬਣਾ ਦੇਣਾ। ਸਮਝ ਨਹੀਂ ਆਉਂਦੀ ਕਿ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਕੁਝ ਹੋਰ ਨੇ, ਇੱਥੋਂ ਦੀਆਂ ਵਿਸ਼ੇਸ਼ਤਾਵਾਂ ਕੁਝ ਹੋਰ ਨੇ, ਤਾਂ ਫਿਰ ਇਹ ਆਪਣਾਪਣ ਤੇ ਮੌਲਿਕਤਾ ਗਵਾ ਕੇ ਅੱਖਾਂ ਬੰਦ ਕਰਕੇ ਪ੍ਰਾਈਵੇਟ ਸਕੂਲਾਂ ਦੀ ਨਕਲ ਕਰਨਾ ਕਿੰਨਾ ਕੁ ਜਾਇਜ਼ ਹੋਵੇਗਾ? ਮੈਨੂੰ ਤਾਂ ਇੰਝ ਲੱਗਦਾ ਹੈ ਬਿਲਕੁਲ ਉਸ ਤਰ੍ਹਾਂ ਹੈ ਜਿਵੇਂ ਕਿ ਗਰੀਬੀ, ਮਿਹਨਤ, ਮੁਸ਼ੱਕਤ ਦੇ ਮਾਹੌਲ ਵਿੱਚੋਂ ਉੱਭਰ ਕੇ ਆਏ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਕੜਾਕੇ ਦੀ ਠੰਡ ਵਿੱਚ, ਪਾਲੇ ਵਿੱਚ ਠਰੂ ਠਰੂ ਕਰਦੇ ਜਮਾਤਾਂ ਦੇ ਕਮਰਿਆਂ ਦੇ ਅੰਦਰ ਧੱਕ ਕੇ ਬਿਠਾਏ ਜਾਂਦੇ ਨੇ ਤੇ ਉਹਨਾਂ ਨੂੰ ਪੜ੍ਹਾਇਆ ਜਾ ਰਿਹਾ ਹੁੰਦਾ ਸਬਕ ਧੁੱਪ ਦੀ ਮਹੱਤਤਾ। ਮੰਨਿਆ ਕਿ ਪ੍ਰਾਈਵੇਟ ਸਕੂਲਾਂ ਵਿੱਚ ਕਲਾਸਾਂ ਸ਼੍ਰੇਣੀ ਕਮਰਿਆਂ 'ਚ ਲੱਗਦੀਆਂ ਨੇ ਤੇ ਸਰਕਾਰੀ ਸਕੂਲਾਂ 'ਚ ਵੀ ਅਕਸਰ ਇਸੇ ਤਰ੍ਹਾਂ ਹੀ ਲੱਗਣੀਆਂ ਚਾਹੀਦੀਆਂ ਨੇ, ਪਰ ਅਧਿਆਪਕ ਨੂੰ ਇੰਨੀ ਆਜ਼ਾਦੀ ਖੁੱਲ੍ਹ ਦੇਣੀ ਚਾਹੀਦੀ ਹੈ ਕਿ ਉਹ ਹਾਲਾਤ ਦੇ ਮੱਦੇਨਜ਼ਰ ਆਪਣੀ ਸੂਝ-ਬੂਝ ਦੀ ਵਰਤੋਂ ਕਰਦਿਆਂ ਹੋਇਆਂ ਬੱਚਿਆਂ ਨੂੰ ਸਬਕ ਦੇ ਮੁਤਾਬਿਕ ਉਹੋ ਜਿਹਾ ਹੀ ਮਾਹੌਲ ਦੇਵੇ ਜਾਂ ਫਿਰ ਉਹਨਾਂ ਦੀ ਲੋੜ ਅਨੁਸਾਰ ਕਦੇ-ਕਦੇ ਕਿਸੇ ਨਿਯਮ ਦੇ ਵਿੱਚ ਛੋਟ ਵੀ ਦਿੱਤੀ ਜਾਣੀ ਚਾਹੀਦੀ ਹੈ। ਜੇ ਅਧਿਆਪਕ ਦੀ ਸੋਚ ਆਜ਼ਾਦ ਹੋਏਗੀ, ਉਸ ਨੂੰ ਆਜ਼ਾਦੀ ਨਾਲ ਵਿਚਰਨ ਦਿੱਤਾ ਜਾਏਗਾ, ਤਾਂ ਹੀ ਤਾਂ ਉਹ ਆਪਣੇ ਵਿਦਿਆਰਥੀਆਂ ਨੂੰ ਆਜ਼ਾਦ ਆਕਾਸ਼ ਵਿੱਚ ਜਾਂਬਾਜ਼ ਪਰਵਾਜ਼ ਭਰਨ ਦੇ ਕਾਬਿਲ ਬਣਾ ਸਕੇਗਾ। ਮੈਂ ਰਵਨੀਤ ਕੌਰ, ਲੈਕਚਰਰ ਪੰਜਾਬੀ, ਸੀਨੀਅਰਤਾ ਨੰਬਰ ਉਣੰਜਾ ਤੇਈ, ਮੁਖਾਤਿਬ ਹਾਂ।
ਇੱਕ ਮੰਗ, ਇੱਕ ਦਰਦ ਤੇ ਇੱਕ ਸੁਨੇਹਾ ਲੈ ਕੇ। ਮੈਂ ਤਨਖਾਹ ਕਮਿਸ਼ਨ ਦੇ ਲਈ ਕਲਿੱਕ ਨਹੀਂ ਕੀਤਾ ਕਿਉਂਕਿ ਕਲਿੱਕ ਕਰਨ ਦਾ ਹੀਆ ਹੀ ਨਹੀਂ ਪਿਆ। ਇੱਕ ਪਾਸੇ ਤਾਂ ਕਲਿੱਕ ਦੇ ਮੁੱਦੇ ਤੇ ਕਿੰਨੇ ਹੀ ਅਧਿਆਪਕ ਆਪਣੀ ਰੋਜ਼ੀ ਰੋਟੀ ਦੇ ਫਿਕਰ ਵਿੱਚ, ਨੌਕਰੀ ਦੇ ਫਿਕਰ ਦੇ ਵਿੱਚ ਗਲਤਾਨ ਨੇ ਤੇ ਕਿੱਥੇ ਅਸੀਂ ਇੱਕ ਕਲਿੱਕ ਨਾਲ ਆਪਣੀਆਂ ਹੋਰ ਤਨਖਾਹਾਂ ਦੇ ਲਈ ਮਨ ਤਿਆਰ ਕਰ ਰਹੇ ਹਾਂ। ਸਗੋਂ ਮੇਰੀ ਤਾਂ ਸਰਕਾਰੇ ਦਰਬਾਰੇ ਇਹ ਗੁਜ਼ਾਰਿਸ਼ ਹੈ, ਇਹ ਅਰਜ਼ ਹੈ ਕਿ ਜਿੰਨਾ ਚਿਰ ਸਰਕਾਰ ਆਪਣਾ ਸ਼ਾਹੀ ਖਜ਼ਾਨਾ ਭਰ ਰਹੀ ਹੈ, ਓਨੀ ਦੇਰ ਹਮੇਸ਼ਾ ਆਰਾ ਉਹਨਾਂ ਅਧਿਆਪਕਾਂ ਤੇ ਨਹੀਂ ਚੱਲਣਾ ਚਾਹੀਦਾ ਜਿਨ੍ਹਾਂ ਦੀਆਂ ਨਿਗੂਣੀਆਂ ਜਿਹੀਆਂ ਤਨਖਾਹਾਂ, ਤੇ ਉਹ ਵੀ ਬਹੁਤ ਬਹੁਤ ਮਹੀਨਿਆਂ ਤੋਂ ਇਸ ਕਰਕੇ ਬੰਦ ਨੇ ਕਿ ਸਰਕਾਰ ਕੋਲ ਇੰਨਾ ਪੈਸਾ ਹੀ ਨਹੀਂ। ਖੁਦ ਹੀ ਸੋਚੀਏ, ਸੱਤ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੀ ਤਨਖਾਹ ਤੇ ਉਹ ਵੀ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਨਹੀਂ ਜੁੜੀ, ਤੇ ਉਹ ਅਧਿਆਪਕ ਬਹੁਤ ਸਾਰੇ ਤਾਂ ਐਤਵਾਰ ਨੂੰ ਛੁੱਟੀ ਵਾਲੇ ਦਿਨ ਮਜ਼ਦੂਰੀ ਕਰਦੇ ਨੇ ਤੇ ਬਾਕੀ ਦੇ ਛੇ ਦਿਨ ਇਸ ਕਰਕੇ ਸਕੂਲ ਜਾਂਦੇ ਨੇ ਕਿ ਉਹਨਾਂ ਦੇ ਵਿਦਿਆਰਥੀਆਂ ਦਾ ਭਵਿੱਖ ਸੰਵਰ ਸਕੇ, ਉਹਨਾਂ ਨੂੰ ਵੀ ਕਿਤੇ ਮਜ਼ਦੂਰੀ ਕਰਨ ਦੇ ਰਾਹ ਨਾ ਤੁਰਨਾ ਪਵੇ। ਮੇਰੇ ਖਿਆਲ ਵਿੱਚ ਅਸੀਂ ਪੰਜਾਬ ਦੀ ਧਰਤੀ ਤੇ ਰਹਿੰਦੇ ਹੋਏ, ਜਿੱਥੇ ਕਿ ਸਾਹਿਬਜ਼ਾਦਿਆਂ ਦੀਆਂ ਸ਼ਹਾਦਤ ਦੇ ਜੋੜ ਮੇਲੇ ਗੁਰਪੁਰਬ ਮਨਾ ਰਹੇ ਹਾਂ, ਤਾਂ ਸਿਰਫ ਇਹ ਇੱਕ ਰਸਮ ਜਾਂ ਮੱਥੇ ਰਗੜਨ ਤੱਕ ਸੀਮਤ ਹੋ ਕੇ ਨਾ ਰਹਿ ਜਾਵੇ। ਸਾਡੀ ਸੋਚ ਵੀ ਇੰਨੀ ਕੁ ਬੁਲੰਦ ਹੋਣੀ ਚਾਹੀਦੀ ਹੈ ਕਿ ਜਿਵੇਂ ਜ਼ੁਲਮ ਦਾ ਵਿਰੋਧ ਕਰਨ ਦਾ, ਟਾਕਰਾ ਕਰਨ ਦਾ ਸਿਰੜ ਸ਼ਹੀਦੀਆਂ ਦੀ ਪਰੰਪਰਾ ਨੇ ਪੁਸ਼ਟੀ ਕਰਕੇ ਸਾਬਿਤ ਕਰ ਵਿਖਾਇਆ ਸੀ, ਤੇ ਅਸੀਂ ਵੀ ਇਸੇ ਤਰ੍ਹਾਂ ਹੀ ਗੁਰਪੁਰਬ ਤੇ ਸ਼ਹੀਦੀ ਜੋੜ ਮੇਲੇ ਦੀ ਭਾਵਨਾ ਆਪਣੇ ਮਨ 'ਚ ਤੇ ਇਸ ਸਮਾਜ ਵਿੱਚ ਵਿਵਹਾਰਕ ਤੌਰ ਤੇ ਕਰ ਵਿਖਾਈਏ।
ਜੋ ਜਗੇ ਉਸ ਦਾ ਨਿਸ਼ਾਨਾ ਵਿੰਨ੍ਹਦਾ, ਰਾਤ ਦਾ ਹਾਕਮ ਨਿਸ਼ਾਨੇਬਾਜ਼। ਧੰਨਵਾਦ।
ਜੋ ਜਗੇ ਉਸ ਦਾ ਨਿਸ਼ਾਨਾ ਬੰਨ੍ਹਦਾ, ਰਾਤ ਦਾ ਹਾਕਮ ਨਿਸ਼ਾਨੇਬਾਜ਼ ਹੈ।